ਦੋਸਤੋ, ਸਤਿ ਸ੍ਰੀ ਅਕਾਲ। ਅੱਜ ਭਗਤ ਕਬੀਰ ਜੀ ਦਾ 627ਵਾਂ ਜਿਹੜਾ ਹੈਗਾ ਪ੍ਰਕਾਸ਼ ਪੁਰਬ ਹੈ। ਭਗਤ ਕਬੀਰ ਜੀ ਦੀ ਬਹੁਤ ਸੋਹਣੀ ਬਾਣੀ ਹੈ। ਭਗਤ ਕਬੀਰ ਜੀ ਖੁਦ ਸਮਾਜ ਸੁਧਾਰਕ ਹੋਏ ਨੇ। ਉਹਨਾਂ ਨੇ ਆਪਣੀ ਗੁਰਬਾਣੀ ਦੇ ਵਿੱਚ ਸਭ ਤੋਂ ਵਧੀਆ ਜਿਹੜਾ ਨਸਲੀ ਭੇਦ ਹੈ, ਊਚ ਨੀਚਤਾ ਤੇ ਜਿਹੜੀ ਇੱਕ ਦੂਜੇ ਨਾਲ ਵੈਰ ਵਿਰੋਧ ਭਾਵਨਾ ਰੱਖਦੇ ਲੋਕ, 600 ਸਾਲ ਪਹਿਲਾਂ ਹੀ ਭਗਤ ਕਬੀਰ ਜੀ ਆਪਣੇ ਬਾਣੀ ਦੇ ਵਿੱਚ ਬਹੁਤ ਸੋਹਣੇ ਦੋਹੇ ਉਹਨਾਂ ਨੇ ਲਿਖੇ, ਜੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ। ਮੇਰਾ ਇੱਕ ਛੋਟਾ ਜਿਹਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਭਗਤ ਕਬੀਰ ਜੀ ਨਾ, ਅੱਜ ਮੈਂ ਦੇਖ ਰਿਹਾ ਸੀਗਾ, ਇੱਕ ਬਹੁਤ ਸੋਹਣਾ ਉਹਨਾਂ ਦਾ ਇੱਕ ਦੋਹਾ ਮੇਰੇ ਸਾਹਮਣੇ ਲੱਗਿਆ, ਹੱਥ ਲੱਗਿਆ, ਜਿਹਦੇ ਵਿੱਚ ਉਹਨਾਂ ਨੇ ਲਿਖਿਆ, ਕਹਿੰਦੇ ਮ੍ਰਿਤਿਉ ਪਰ, ਕਹਿੰਦਾ ਉਹਨਾਂ ਨੇ ਲਿਖਿਆ, ਕਹਿੰਦੇ ਜਨਮ ਤੇ ਬਾਂਟੀ ਮਿਠਾਈ ਔਰ ਮ੍ਰਿਤਿਉ ਪਰ ਬਣੀ ਖੀਰ, ਦੋਨੋਂ ਹੀ ਨਾ ਖਾ ਪਾਵੇਂ, ਭਾਵੇਂ ਰਾਜਾ ਜਾਂ ਫਕੀਰ। ਇਹਦਾ ਭਾਵ ਅਰਥ ਇਹ ਬਣਦਾ ਹੈ ਵੀ ਜਨਮ ਤੇ ਵੰਡੀ ਮਠਿਆਈ ਤੇ ਮੌਤ ਤੇ ਜੋ ਖੀਰ ਬਣੀ, ਜਨਮ ਸਮੇਂ ਨਾ ਤਾਂ ਉਸ ਬੱਚੇ ਨੇ ਉਹ ਖੀਰ ਖਾਧੀ, ਨਾ ਮਠਿਆਈ ਖਾਧੀ, ਤੇ ਮੌਤ ਸਮੇਂ ਜਦੋਂ ਉਸ ਦੀ ਮੌਤ ਹੋ ਜਾਂਦੀ ਹੈ ਤੇ ਨਾ ਉਹ ਖੀਰ ਖਾ ਸਕਦਾ। ਕਬੀਰ ਜੀ ਕਿਤੇ ਨਾ ਕਿਤੇ ਸਾਨੂੰ ਸਮਝਾਉਂਦੇ ਪਏ ਨੇ ਵੀ ਇਹ ਦੋਨੋਂ ਜਿਹੜੇ ਹੈਗੇ ਨੇ ਨਾ, ਇਹ ਕਿਰਿਆਵਾਂ, ਜਿਹੜੀਆਂ ਦੋਨੋਂ ਕਿਰਿਆਵਾਂ ਨੇ, ਇਹ ਨਿਫਲ ਨੇ। ਇਹ ਮਨੁੱਖ ਨੇ ਆਪ ਆਪਣੇ ਸਵਾਰਥ ਦੇ ਅਨੁਸਾਰ ਬਣਾ ਲਈਆਂ ਨੇ ਵੀ ਬੱਚਾ ਹੋਇਆ, ਖੁਸ਼ੀ ਮਨਾਈ ਹੈ, ਚਲੋ ਮਿੱਠਾ ਖਾ ਲਈਏ, ਬਣਾ ਲਈਏ, ਤੇ ਮੌਤ ਹੋਈ ਹੈ ਵੀ ਚਲੋ ਉਮਰ ਭੋਗ ਕੇ ਗਿਆ ਬੰਦਾ, ਅਸੀਂ ਮਿੱਠਾ ਬਣਾ ਲਈਏ। ਇਹ ਸਾਡੇ ਕਿਤੇ ਨਾ ਕਿਤੇ, ਮੈਂ ਇਸ ਚੀਜ਼ ਨੂੰ ਗਲਤ ਨਹੀਂ ਕਹਿੰਦਾ, ਬਟ ਇਹ ਸਾਡੇ ਕਿਤੇ ਨਾ ਕਿਤੇ ਸਾਡੇ ਸੈਂਟੀਮੈਂਟਸ ਜੁੜੇ ਹੁੰਦੇ ਨੇ, ਅਸੀਂ ਖੁਸ਼ੀ ਦੇ ਪਲ 'ਚ ਬਣਾ ਲੈਂਦੇ ਹਾਂ। ਪਰ ਭਗਤ ਕਬੀਰ ਜੀ ਨੇ 600 ਸਾਲ ਪਹਿਲਾਂ ਹੀ ਦੱਸਤਾ ਸੀਗਾ ਵੀ ਇਹ ਨਿਫਲ ਹੈ। ਭਗਤ ਕਬੀਰ ਜੀ ਜੀਵਨ ਤੇ ਮੌਤ ਦੇ ਚੱਕਰ ਦੇ ਵਿੱਚ ਜਿਹੜੀ ਸਮਾਨਤਾ, ਉਹ ਇਸ ਪੰਕਤੀ ਰਾਹੀਂ ਦੱਸਦੇ ਨੇ ਵੀ ਜਨਮ ਸਮੇਂ ਨਾ ਤਾਂ ਕੋਈ ਮਠਿਆਈ ਖਾ ਸਕਦਾ ਤੇ ਮੌਤ ਤੋਂ ਬਾਅਦ ਨਾ ਕੋਈ ਖੀਰ ਖਾ ਸਕਦਾ। ਹੁਣ ਇੱਥੇ ਭਗਤ ਕਬੀਰ ਜੀ ਦੀ ਜਿਹੜੀ ਗੁਰਬਾਣੀ ਆ, ਬਹੁਤ ਹੀ ਉਹਨਾਂ ਨੇ ਮਤਲਬ ਤਰਕਸ਼ੀਲ ਜਿਹੜੀ ਉਹਨਾਂ ਦੀ ਜਿਹੜੀ ਗੁਰਬਾਣੀ ਉਹਨਾਂ ਨੇ ਲਿਖੀ ਹੈ ਸਾਨੂੰ, ਉਹ ਜਿਹੜੀ ਗੁਰਬਾਣੀ ਹੈ, ਜੇ ਉਹ ਕਹਿੰਦੇ ਗੁਰਬਾਣੀ ਦਾ ਜਿਹੜਾ ਸਾਨੂੰ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਾਂ ਕਿਸੇ ਵੀ ਗ੍ਰੰਥ ਵਿੱਚੋਂ ਮਿਲਦਾ, ਗੀਤਾ ਚੋਂ ਮਿਲਦਾ, ਰਮਾਇਣ ਚੋਂ ਮਿਲਦਾ, ਉਹਦਾ ਜਿਹੜਾ ਪ੍ਰਕਾਸ਼ ਹੈ, ਉਹ ਸਾਡੇ ਅੰਦਰੋਂ ਪ੍ਰਕਾਸ਼ ਹੁੰਦਾ, ਉਹ ਪੜ੍ਹਨ ਤੋਂ ਬਾਅਦ ਪ੍ਰਕਾਸ਼ ਹੁੰਦਾ। ਅਸੀਂ ਗੁਰਦੁਆਰੇ, ਮੰਦਰ, ਮਸਜਿਦ ਹਰ ਪਾਸੇ ਚਲੇ ਜਾਂਦੇ ਹਾਂ, ਅਸੀਂ ਸਿਰਫ ਆਹ ਮੱਥਾ ਟੇਕਣ ਜਾਂਦੇ ਹਾਂ ਉੱਥੇ, ਅਸੀਂ ਸਿਰ ਝੁਕਾਉਣ ਜਾਂਦੇ ਹਾਂ, ਉੱਥੋਂ ਕੁਝ ਹਾਸਲ ਨਹੀਂ ਕਰਕੇ ਲੈ ਕੇ ਆਉਂਦੇ। ਹਾਸਲ ਕਿੱਦਾਂ ਹੋ ਸਕਦਾ? ਜੇ ਉਹ ਕਹਿੰਦੇ ਵੀ ਗੁਰਬਾਣੀ ਜਿਹੜਾ ਸ਼ਬਦ ਹੈ ਉਹ ਗੁਰੂ ਹੈ, ਗੁਰੂ ਤੋਂ ਸਾਨੂੰ ਸਿੱਖਿਆ ਮਿਲਣੀ ਹੈ। ਉਹ ਸਿੱਖਿਆ ਕਿੱਦਾਂ ਮਿਲਣੀ ਹੈ? ਜੇ ਅਸੀਂ ਪੜ੍ਹਾਂਗੇ। ਹੁਣ ਸੰਸਾਰ ਵਿੱਚ ਅਨੇਕਾਂ ਘਟਨਾਵਾਂ ਹੁੰਦੀਆਂ ਨੇ, ਅਸੀਂ ਸੋਸ਼ਲ ਮੀਡੀਆ ਦਾ ਸਹਾਰਾ ਲੈ ਲੈਂਦੇ ਹਾਂ, ਅਖਬਾਰਾਂ ਰਾਹੀਂ ਸਾਨੂੰ ਪਤਾ ਲੱਗ ਜਾਂਦਾ ਵੀ ਸਾਡੇ ਸ਼ਹਿਰ ਦੇ ਵਿੱਚ, ਸਰਕਾਰ ਦੇ ਵਿੱਚ, ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਕੀ ਹੋ ਰਿਹਾ, ਸਾਨੂੰ ਖਬਰਾਂ ਤੋਂ ਪਤਾ ਲੱਗਦਾ। ਜੇ ਅਸੀਂ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਲੱਗਦਾ। ਅਸੀਂ ਸਿਰਫ ਗੁਰਦੁਆਰੇ ਜਾ ਕੇ ਗੁਲਕ 'ਚ ਪੈਸੇ ਪਾ ਕੇ ਆਪਣੀ ਜਿਹੜਾ ਮਨ ਦੀ ਜਿਹੜੀ ਸ਼ਾਂਤੀ ਹੈ ਉਹ ਦੂਰ ਕਰਨ ਵਾਸਤੇ ਸੋਚਦੇ ਹਾਂ, ਜਦ ਕਿ ਗੁਰਦੁਆਰੇ, ਮੰਦਰ, ਮਸਜਿਦ ਇਸੇ ਲਈ ਖੋਲ੍ਹੇ ਗਏ ਨੇ ਵੀ ਮਨੁੱਖ ਇੱਥੇ ਆਵੇ, ਉਹ ਇੱਥੋਂ ਕੁਝ ਸਿੱਖ ਕੇ ਜਾਵੇ ਤੇ ਆਪਣੀ ਜ਼ਿੰਦਗੀ ਵਿੱਚ ਸੁਧਾਰ ਕਰੇ। ਮਨੁੱਖ ਅੱਜ ਵੀ ਉਹਨਾਂ ਚੋਰੀ, ਝਪਟ, ਜਿੰਨੀ ਕਪਟਾਂ, ਕਿਸੇ ਦੀ ਬੁਰਿਆਈ ਕਰਨਾ, ਕਿਸੇ ਦੇ ਨੁਕਸਾਨ ਕਰ ਦੇਣਾ, ਇਹੋ ਜਿਹੇ ਠੱਗੀ ਮਾਰ ਲੈਣੀ, ਇਹੋ ਜਿਹੇ ਚੱਕਰਾਂ ਦੇ ਵਿੱਚ ਉਲਝਿਆ ਹੋਇਆ। ਤੁਸੀਂ ਚੰਗਾ ਕੰਮ ਕਰਦੇ ਹੋ ਤਾਂ ਚੰਗੇ ਕੰਮ ਦਾ ਨਤੀਜਾ ਤੁਹਾਨੂੰ ਤੁਰੰਤ ਮਿਲ ਜਾਂਦਾ। ਤੁਸੀਂ ਮਾੜਾ ਕੰਮ ਕਰਦੇ ਹੋ, ਉਹਦਾ ਤੁਹਾਨੂੰ ਟਾਈਮ ਪਏ ਤੇ ਉਹਦਾ ਮਿਲ ਜਾਂਦਾ। ਕਿਉਂਕਿ ਜਿਹੜੀ ਇਹ ਪ੍ਰਕਿਰਤੀ ਹੈ, ਪਰਮਾਤਮਾ ਨੇ ਜਿਹੜੀ ਬਣਾਈ ਹੈ ਨਾ, ਇਹ ਬੜੇ ਵਧੀਆ ਸਿਸਟਮ ਦੇ ਨਾਲ ਬਣਾਇਆ ਇਹਨੂੰ। ਤੁਸੀਂ ਜਿਸ ਦਾ ਵੀ ਮਾੜਾ ਕਰੋਗੇ, ਹੋ ਸਕਦਾ ਤੁਹਾਡੇ ਐਂਡ ਤੱਕ ਤੁਹਾਡੇ ਬੱਚਿਆਂ ਦੇ ਚਲਾ ਜਾਵੇ। ਤੁਸੀਂ ਕੋਈ ਚੰਗਾ ਕਰਮ ਕਰ ਦੋਗੇ ਨਾ, ਉਹਦਾ ਫਲ ਤੁਹਾਨੂੰ ਜਦੀ ਮਿਲ ਜਾਣਾ। ਇਹ ਪ੍ਰੈਕਟੀਕਲ ਅਸੀਂ ਕੁਝ ਕੀਤੇ ਹੋਏ ਨੇ। ਭਗਤ ਕਬੀਰ ਜੀ ਇੱਕ ਥਾਂ ਤੇ ਬਹੁਤ ਸੋਹਣਾ ਲਿਖਦੇ ਨੇ, ਕਹਿੰਦੇ, "ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ।" ਭਾਈ ਹਰਜਿੰਦਰ ਸਿੰਘ ਜੀ ਨੇ ਗਾਇਆ ਹੋਇਆ ਸ਼ਬਦ ਇਹ, YouTube ਤੇ ਸਰਚ ਮਾਰ ਲਿਓ, ਬਹੁਤ ਸੋਹਣਾ ਉਹਨਾਂ ਨੇ ਗਾਇਆ ਹੋਇਆ। ਉਹ ਜਿਵੇਂ ਜਿਵੇਂ ਸ਼ਬਦ ਪੜ੍ਹੀ ਜਾਂਦੇ ਨੇ, ਉਵੇਂ ਉਵੇਂ ਤੁਹਾਨੂੰ ਸਮਝ ਆਈ ਜਾਊਗੀ। ਹੁਣ ਬੰਦਾ ਜਦੋਂ ਜਨਮ ਹੁੰਦਾ, ਨਿਰਵਸਤਰ ਹੋ ਕੇ ਆਉਂਦਾ। ਉਹ ਜਦੋਂ ਜਾਂਦਾ ਦੁਨੀਆ ਤੋਂ, ਉਦੋਂ ਖਾਲੀ ਹੱਥ ਜਾਂਦਾ। ਉਹ ਲੈ ਕੇ ਬੰਦ ਮੁੱਠੀਆਂ ਚ ਆਂਦਾ ਤੇ ਜਾਂਦਾ ਖਾਲੀ ਹੱਥ। ਮੇਰੀ ਮੇਰੀ ਕਰਦਾ ਬੰਦਾ ਚਲਾ ਜਾਂਦਾ, ਜਦ ਕਿ ਇਹ ਸਰੀਰ ਜਿਹੜਾ ਹੈਗਾ ਆਪਾਂ ਕਿਰਾਏ ਤੇ ਲੈ ਕੇ ਆਏ ਆ। ਆਪਾਂ ਅਕਸਰ ਜਦੋਂ ਕਿਸੇ ਦੀ ਬਰਸੀ ਹੁੰਦੀ ਆ, ਭੋਗ ਹੁੰਦੀ, ਉੱਥੋਂ ਗੱਲਾਂ ਇਹ ਸੁਣਨ ਨੂੰ ਚੰਗੀਆਂ ਜ਼ਰੂਰ ਲੱਗਦੀਆਂ ਨੇ, ਪਰ ਕੋਈ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਢਾਲਣਾ ਜ਼ਰੂਰੀ ਨਹੀਂ ਸਮਝਦਾ। ਜਦੋਂ ਕਿਸੇ ਦੀ ਕ੍ਰੀਮੇਸ਼ਨ ਹੁੰਦੀ ਆ, ਅੰਤਿਮ ਸੰਸਕਾਰ ਹੁੰਦਾ, ਆਪਾਂ ਸ਼ਮਸ਼ਾਨ ਘਾਟ ਵਿੱਚ ਇਕੱਠੇ ਹੁੰਦੇ ਆ। ਤੁਸੀਂ ਕਦੇ ਸੋਚ ਕੇ ਦੇਖਿਓ, ਸ਼ਮਸ਼ਾਨ ਘਾਟ ਜਾਣ ਤੋਂ ਪਹਿਲਾਂ ਤੁਹਾਡੀ ਧੜਕਣ ਵਧਣ ਲੱਗ ਜਾਂਦੀ ਹੈ। ਉੱਥੇ ਜਾ ਕੇ ਤੁਸੀਂ ਅੰਦਰ ਦਾ ਜਦੋਂ ਮਾਹੌਲ ਦੇਖਦੇ ਹੋ, ਤਾਂ ਤੁਹਾਨੂੰ ਇੱਕ ਪਾਸੇ ਤਾਂ ਪਤਾ ਲੱਗ ਜਾਂਦਾ ਵੀ ਹਾਂ ਯਾਰ, ਮੌਤ ਨਾਂ ਦੀ ਕੋਈ ਚੀਜ਼ ਤਾਂ ਹੈ। ਮੌਤ ਹੈ ਨਾ ਜਿਹੜੀ, ਉਹ ਅਟਲ ਹੈ। ਜਿਹਨੇ ਮਨੁੱਖੀ ਜਾਮੇ ਦੇ ਵਿੱਚ ਜਨਮ ਲੈ ਲਿਆ ਨਾ, ਉਹ ਬੰਦਾ ਕੋਈ ਵੀ ਹੈ, ਉਸ ਦੀ ਮੌਤ ਅਟਲ ਹੈ। ਉਹਦੀ ਮੌਤ ਹੋਣੀ ਹੈ। ਪਰ ਮੌਤ ਹੋਣ ਦੇ ਵੀ ਕਈ ਕਾਰਨ ਅਜਿਹੇ ਨੇ। ਕਈ ਚੰਗੀ ਮੌਤ ਮਰਦੇ ਨੇ, ਕਈ ਅਣਿਆਈ ਮੌਤ ਮਰ ਜਾਂਦੇ ਨੇ, ਤੇ ਕਈਆਂ ਦੀ ਮੌਤ ਜਿਹੜੀ ਹੈਗੀ ਆ, ਉਹ ਜਿਉਂਦੇ ਜੀ ਵੀ ਹੋ ਜਾਂਦੀ ਹੈ। ਜਿਉਂਦੇ ਜੀ ਮੌਤ ਉਹ ਹੋ ਜਾਂਦੀ ਆ, ਮਤਲਬ ਸਰੀਰ ਤਾਂ ਹੈ ਬੰਦੇ ਦਾ ਅੰਦਰ, ਜਿਹੜਾ ਸਰੀਰ ਆ ਉਹ ਤੁਰਿਆ ਫਿਰਦਾ ਏਦਾਂ ਹੀ, ਤੇ ਉਹਦੇ ਅੰਦਰ ਨਾ ਕਿਸੇ ਪ੍ਰਤੀ ਰਹਿਮ ਹੈ, ਨਾ ਕਿਸੇ ਪ੍ਰਤੀ ਕਦਰ ਹੈ, ਨਾ ਉਹ ਆਪਣੇ ਮੂੰਹ ਚੋਂ ਕਿਸੇ ਲਈ ਚੰਗਾ ਬੋਲ ਬੋਲਦਾ ਹੈ, ਤੇ ਨਾ ਹੀ ਉਹਦਾ ਕਿਸੇ ਨਾਲ ਕੋਈ ਮੇਲ ਮਿਲਾਪ ਹੈ। ਮਤਲਬ ਉਹਦਾ ਦੁਨੀਆ ਤੋਂ ਕਨੈਕਸ਼ਨ ਟੁੱਟਿਆ ਹੋਇਆ, ਉਹਨੂੰ ਕੋਈ ਚੰਗਾ ਨਹੀਂ ਲੱਗਦਾ। ਤੇ ਇਹੋ ਜਿਹੇ ਬੰਦੇ ਦਾ ਕਰਨਾ ਕੀ ਆ? ਉਹ ਕਹਿੰਦੇ ਨੇ ਵੀ ਇਹੋ ਜਿਹਾ ਬੰਦਾ ਜਿਹੜਾ ਹੈਗਾ, ਉਹ ਲਾਸ਼ ਤੁਰੀ ਫਿਰਦੀ ਹੈ, ਬੰਦਾ ਨਹੀਂ ਤੁਰਿਆ ਫਿਰਦਾ।
ਸੋ ਚੰਗੇ ਕਰਮ ਕਰੋ। ਮਤਲਬ ਅੱਜ 627ਵਾਂ ਜਿਹੜਾ ਹੈਗਾ ਭਗਤ ਕਬੀਰ ਜੀ ਦਾ, ਸਰਕਾਰਾਂ ਬਹੁਤ ਵੱਡੇ ਲੈਵਲ ਤੇ ਭਗਤ ਕਬੀਰ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਮਨਾ ਰਹੀਆਂ ਨੇ। ਗੁਰੂ ਨਾਨਕ ਦੇਵ ਜੀ ਤੋਂ ਉਮਰ ਦੇ ਵਿੱਚ ਵੱਡੇ ਹੋਏ ਨੇ ਭਗਤ ਕਬੀਰ ਜੀ। ਇਹਨਾਂ ਦੀ ਬਹੁਤ ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇਹਨਾਂ ਦਾ ਕੱਲਾ ਕੱਲਾ ਸ਼ਲੋਕ ਜੇ ਕਦੇ ਤੁਹਾਨੂੰ ਕਿਤੇ ਮਿਲੇ, ਇਹਦੀ ਵਿਆਖਿਆ ਕਰਕੇ ਤੁਸੀਂ ਪੜ੍ਹ ਕੇ ਸੁਣਿਓ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੰਨੇ ਭਗਤਾਂ ਦੀ ਬਾਣੀ ਦਰਜ ਹੈ, ਉਹਨੂੰ ਗੁਰੂ ਦਾ ਰੂਪ ਤਾਂ ਹੀ ਦਿੱਤਾ ਗਿਆ। ਉਹ ਜਾਗਦੀ ਜੋਤ ਨੇ। ਜਿਹੜਾ ਜਾਗਦੀ ਜੋਤ ਦੇ ਵਿੱਚੋਂ ਪ੍ਰਸ਼ਾਦ ਲੈਂਦਾ ਹੈ, ਸ਼ਬਦ ਦਾ ਪ੍ਰਸ਼ਾਦ ਲੈਂਦਾ ਹੈ, ਉਹ ਖਾਂਦਾ, ਅੰਦਰ ਗ੍ਰਹਿਣ ਕਰਦਾ, ਉਹਦੇ ਅੰਦਰੋਂ ਪ੍ਰਕਾਸ਼ ਹੁੰਦਾ ਹੈ। ਉਹਨੂੰ ਕਿਤੇ ਭਟਕਣ ਦੀ ਲੋੜ ਨਹੀਂ ਪੈਂਦੀ। ਸੋ ਮੇਰਾ ਦੱਸਣਾ ਤੁਹਾਨੂੰ ਇਹ ਫਰਜ਼ ਸੀਗਾ, ਕਿਉਂਕਿ ਹਰ ਇੱਕ ਚੰਗਾ, ਹਰ ਇੱਕ ਮਾੜਾ, ਆਹ ਤੁਹਾਡੇ ਹੱਥ ਨੇ, ਆਹ ਤੁਹਾਡੀ ਜ਼ੁਬਾਨ, ਆਹ ਦੋ ਚੀਜ਼ਾਂ ਨੇ ਤੁਹਾਡਾ ਚੰਗਾ ਤੇ ਮਾੜਾ ਕਰਨਾ ਹੁੰਦਾ। ਬਾਕੀ ਤੁਹਾਡਾ ਦਿਮਾਗ ਹੈ, ਤੁਸੀਂ ਕੀ ਕਰਨਾ, ਕੀ ਨਹੀਂ ਕਰਨਾ। ਸੋ ਇਹ ਲਾਈਵ ਮੈਂ ਅੱਜ ਬਣਾਇਆ, ਛੋਟਾ ਜਿਹਾ ਵੀਡੀਓ ਬਣਾਇਆ ਵੀ ਅੱਜ ਭਗਤ ਕਬੀਰ ਜੀ ਦਾ, ਕਿਉਂਕਿ ਮੇਰੇ ਤੋਂ ਰਹਿ ਨਹੀਂ ਹੋਇਆ, ਕਿਉਂਕਿ ਮੈਂ ਭਗਤ ਕਬੀਰ ਜੀ ਬਾਰੇ ਸਵੇਰ ਤੋਂ ਪੋਸਟਾਂ ਸ਼ੁਰੂ ਹੋ ਜਾਂਦੀਆਂ ਨੇ ਜਿਸ ਤਰ੍ਹਾਂ ਆਉਣੀਆਂ, ਤੇ ਮੈਂ ਕਿਹਾ ਵੀ ਇੱਕ ਉਹ ਸ਼ਬਦ ਮੇਰੇ ਹੱਥ ਲੱਗਿਆ ਜਿਹੜਾ ਕਹਿੰਦੇ ਵੀ ਜਨਮ ਤੇ ਵੰਡੀ ਖੀਰ, ਮੌਤ, ਸੌਰੀ, ਮੌਤ ਤੇ ਵੰਡੀ ਖੀਰ ਤੇ ਜਨਮ ਤੇ ਵੰਡੀ ਮਠਿਆਈ। ਉਹ ਬਹੁਤ ਵਧੀਆ ਉਹਨਾਂ ਦਾ ਇੱਕ ਦੋਹਾ ਜਿਹੜਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਚੁੱਕਿਆ। ਸੋ ਤੁਸੀਂ ਸਾਰਿਆਂ ਨੇ ਦੇਖਿਆ, ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ ਦੋਸਤੋ।